ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਤੇ ਲਓ ਜੀ, ਸਵੇਰ ਸਵੇਰ ਦੇ ਆਪਾਂ ਡਏ ਆ ਕੰਮ ਧੰਦੇ ਕਰਨ। ਰੋਟੀ ਪਾਣੀ ਦਾ ਆਪਣਾ ਇੱਥੇ ਸਵੇਰ ਦਾ ਕੰਮ ਨਿਬੜ ਗਿਆ, ਖਾਣਾ ਵਗੈਰਾ ਆਪਾਂ ਖਾ ਕੇ ਬਰਤਨ ਵੀ ਸਾਫ਼ ਕਰ ਲਏ ਖਾਣੇ ਵਾਲੇ। ਹੁਣ ਆਪਾਂ ਧਰੀ ਆ ਚਾਹ। ਸੀਰਤ ਦੇ ਪਾਪਾ ਸ਼ੋਪ ਤੇ ਜਾਣ ਲੱਗੇ ਇੱਕ ਵਾਰੀ ਚਾਹ ਪੀ ਕੇ ਜਾਂਦੇ ਆ ਰੋਟੀ ਤੋਂ ਬਾਅਦ। ਅਸੀਂ ਵੀ ਫਿਰ ਸਾਡੀ ਵੀ ਆਦਤ ਬਣੀ, ਅਸੀਂ ਵੀ ਰੋਟੀ ਤੋਂ ਬਾਅਦ ਚਾਹ ਪੀ ਲੈਣੀ ਹੁੰਦੀ ਇੱਕ ਵਾਰੀ। ਫਿਰ ਆਪਾਂ ਚਾਹ ਪੀ ਕੇ ਤੇ ਇਹ ਆਪਣੇ ਡੇਲੀ ਦੀ ਰੂਟੀਨ, ਮਤਲਬ ਝਾੜੂ ਪੋਚੇ ਸ਼ੁਰੂ ਕਰ ਲੈਣੇ ਆ। ਰਸੋਈ ਦਾ ਕੰਮ ਰੋਟੀ ਖਾ ਕੇ ਭਾਂਡੇ ਧੋ ਕੇ ਆਉਂਦਾ, ਉਹ ਵਾਧਾ ਵਗੈਰਾ ਮੈਂ ਸਾਫ਼ ਕਰ ਲੈਣਾ ਹੁੰਦਾ। ਉਹ ਕੁਝ ਵੀ ਰਸੋਈ ਦਾ ਕੰਮ ਹੈ ਨਾ, ਨਾਲੋਂ ਨਾਲ ਹੀ ਕਰੀ ਜਾਈਦਾ, ਜ਼ਿਆਦਾ ਖਲਾਰਾ ਨਹੀਂ ਪੈਣ ਦੇਈਦਾ। ਅਤੇ ਬਾਕੀ ਜਿਹੜੇ ਝਾੜੂ ਪੋਚੇ, ਚਾਦਰਾਂ ਵਗੈਰਾ, ਬੈੱਡ ਸ਼ੀਟਾਂ ਸਾਰੀਆਂ ਝਾੜ ਝਾੜ ਕੇ ਵਿਛ ਵਿਛਾਉਣੀਆਂ ਹੁੰਦੀਆਂ ਵਾ ਬੈੱਡਰੂਮਾਂ ਦੀਆਂ, ਉਹ ਮੈਂ ਬਾਅਦ 'ਚ ਕਰਦੀ ਹੁੰਦੀ ਹਾਂ, ਪਹਿਲਾਂ ਰਸੋਈ ਦਾ ਨਿਬੇੜ ਲੈਂਦੀ ਹੁੰਦੀ ਹਾਂ। ਅਤੇ ਇੱਥੇ ਹੁਣ ਟਾਈਮ ਹੋ ਗਿਆ ਦੁਪਹਿਰ ਦਾ। ਸਵੇਰ ਦੇ ਕੰਮ ਧੰਦੇ ਕਰਕੇ ਆਪਾਂ ਫ੍ਰੀ ਹੋ ਗਏ ਹਾਂ ਅਤੇ ਦੁਪਹਿਰ ਦਾ ਟਾਈਮ ਆ। ਸੀਰਤ ਦੇ ਪਾਪਾ ਆਏ ਆ ਸ਼ੋਪ ਤੋਂ। ਸੀਰਤ ਹੁਣ ਇੱਥੇ ਡਈ ਆ ਫੁੱਲਾ ਫਲਾਈ ਕਰਨ। ਇਹ ਸੌਦਾ ਲਾਗੋਂ ਕਿਸੇ ਨੇ ਫੋਨ ਕੀਤਾ ਸੀ ਵੀ ਆਟਾ ਲੈ ਆਇਓ ਜ਼ਰੂਰੀ, ਅਤੇ ਉਹ ਲੈ ਕੇ ਆਏ ਸੀ। ਅਤੇ ਇਹ ਇਹਦੀ ਆਪੇ ਹੀ ਨੇ ਗੰਢ ਖੋਲ੍ਹੀ ਅਤੇ ਇਹ 'ਚੋਂ ਬਿਸਕਿਟ ਕੱਢ ਲਿਆ ਸੀਰਤ ਨੇ। ਬਿਸਕਿਟ ਉਹਨਾਂ ਦੇ ਲਿਆਂਦੇ ਸੀ ਗੁਆਂਢੀਆਂ ਦੇ, ਜਿਨ੍ਹਾਂ ਦਾ ਸੌਦਾ ਲਿਆਂਦਾ। ਹੁਣ ਸੀਰਤ ਨੇ ਕੱਢ ਕੇ ਖਾ ਲੈਣੇ, ਲੱਗਦੇ ਉਹਨਾਂ ਨੂੰ ਤੇ ਮਿਲਣੇ ਨਹੀਂ ਆ। ਇਹ ਜਦੋਂ ਦੁਕਾਨ ਤੋਂ ਕੋਈ ਚੀਜ਼ ਲਿਆਉਂਦੇ ਆ ਨਾ, ਤੇ ਉਸੇ ਵੇਲੇ ਲਿਫਾਫਾ ਫੜ ਕੇ ਤੇ ਮਤਲਬ ਇਹਨੇ ਫੁੱਲਾ ਫਲਾਈ ਕਰਨੀ ਹੁੰਦੀ ਵੀ ਖਾਣ ਨੂੰ ਕੋਈ ਚੀਜ਼ ਲਿਆਂਦੀ ਹੋਣੀ ਆ, ਵੀ ਮੈਂ ਲਊਂਗੀ। ਤੇ ਦੰਦਾਂ ਨਾਲ ਡਈ ਆ ਬਿਸਕੁਟਾਂ ਦਾ ਲਿਫਾਫਾ ਖੋਲ੍ਹਣ। ਹੁਣ ਦੇਖੋ ਇਹ ਤੋਂ ਖੁੱਲ੍ਹਦਾ ਨਹੀਂ, ਜੇ ਤੇ ਇਹ ਤੋਂ ਖੁੱਲ੍ਹ ਗਿਆ ਫਿਰ ਤੇ ਇਹਨੇ ਖਾ ਲੈਣਾ, ਫਿਰ ਨਹੀਂ ਉਹਨਾਂ ਨੂੰ ਮਿਲਣਾ। ਅਤੇ ਜੇ ਇਹਨੇ ਫਿਰ ਖਾ ਲਿਆ, ਫਿਰ ਉਹਨਾਂ ਨੂੰ ਦੁਬਾਰਾ ਸ਼ਾਮ ਨੂੰ ਜਦੋਂ ਜਾਣਗੇ ਹੋਰ ਲਿਆ ਦੇਣਗੇ। ਫਿਰ ਇਹਨੂੰ ਵੀ ਥੋੜ੍ਹੀ ਰਵਾਉਣਾ, ਕਿਉਂਕਿ ਇਹਦੀ ਜਿੱਦ ਬੜੀ ਮਾੜੀ ਆ। ਇੱਥੇ ਟਾਈਮ ਹੈ ਜੀ ਸ਼ਾਮ ਦਾ, ਅਤੇ ਸ਼ਾਮ ਨੂੰ ਨਿਮਪ੍ਰੀਤ ਆਪਣਾ ਟਿਊਸ਼ਨ ਪੜ੍ਹ ਕੇ ਆ ਗਿਆ ਅਤੇ ਸੀਰਤ ਨੇ ਫੇਰ ਇੱਥੇ ਰਸਾਂ ਦਾ ਪੈਕਟ ਫੜਿਆ ਵਾ ਹੱਥ 'ਚ। ਇਹਦੇ ਪਾਪਾ ਸ਼ੋਪ ਤੋਂ ਲੱਗਿਆ ਫੇਰ ਲੈ ਕੇ ਆਏ ਸੀ ਖਾਣ ਪੀਣ ਨੂੰ ਇਹਨਾਂ ਵਾਸਤੇ ਕੁਝ। ਅਤੇ ਆਉਂਦਿਆਂ ਹੀ ਉਹਨਾਂ ਉਹਨੇ ਲਿਫਾਫਾ ਵੀ ਪਿਆ, ਲਿਫਾਫਾ ਇਹ 'ਚ ਪਏ ਬਿਸਕਿਟ ਅਤੇ ਰਸ, ਅਤੇ ਲਿਫਾਫਾ ਖੋਲ੍ਹ ਕੇ ਨਾ ਅਤੇ ਰਸਾਂ ਵਾਲਾ ਲਿਫਾਫਾ ਕੱਢ ਕੇ, ਸੋਰੀ ਲਿਫਾਫਾ ਨਹੀਂ, ਪੈਕਟ ਕੱਢ ਕੇ ਲਿਫਾਫੇ 'ਚੋਂ ਰਸਾਂ ਵਾਲਾ ਪੈਕਟ ਕੱਢ ਕੇ ਅਤੇ ਹੱਥ 'ਚ ਫੜ ਲਿਆ ਇਹਨੇ। ਹੁਣ ਇਹਨੇ ਥੋੜ੍ਹਾ ਜਿਹਾ ਫੜੀ ਰੱਖਣਾ ਅਤੇ ਮੁੜ ਕੇ ਖੋ ਖੋਲ੍ਹ ਲੈਣਾ ਅਤੇ ਮੁੜ ਕੇ ਇਹਨੇ ਖਾਣ ਡਹਿ ਪੈਣੇ। ਇੱਧਰ ਨਿਮਪ੍ਰੀਤ ਚੱਲਿਆ ਵਾ ਦੁੱਧ ਲੈਣ। ਇਹਨੇ ਟਿਊਸ਼ਨ ਤੋਂ ਆ ਕੇ ਉਸੇ ਵੇਲੇ ਦੁੱਧ ਲੈਣ ਚਲੇ ਜਾਣਾ ਹੁੰਦਾ ਵਾ, ਅਤੇ ਮਗਰੇ ਭੱਜ ਗਿਆ ਵਾ ਸੀਰਤ ਵੀ ਮੈਨੂੰ ਵੀ ਨਾਲ ਦੁੱਧ ਲੈ ਕੇ ਜਾਵੇ, ਪਰ ਉਹਨੇ ਨਹੀਂ ਨਾਲ ਖੜਨਾ, ਕਿਉਂਕਿ ਉਹਨੇ ਦੁੱਧ ਲੈ ਕੇ ਆਉਣਾ ਹੁੰਦਾ, ਮੁੜ ਕੇ ਇਹਨੂੰ ਨਾਲ ਨਹੀਂ ਸੂਤਰ ਆਉਂਦੀ ਹੈ। ਤਾਂ ਕਰਕੇ ਇਹਨੇ ਇਹ ਇਹਦੇ ਮਗਰ ਭੱਜਣ ਦੀ, ਮੈਨੂੰ ਲੈ ਕੇ ਜਾ। ਮੈਂ ਇਹਨੂੰ ਮੈਂ ਕਿਹਾ ਕੋਈ ਨਹੀਂ ਤੂੰ ਭੱਜ ਜਾ, ਮੈਂ ਇਹਨੂੰ ਆਪੇ ਫੜ ਲੂੰਗੀ। ਉਹ ਤੇ ਵੈਸੇ ਕਹੂਗੀ ਵੀ ਮੈਂ ਇਹ ਰੋਂਦੀ ਮੈਨੂੰ ਹੋਰ ਤਰ੍ਹਾਂ ਦਾ, ਮੈਂ ਨਾਲ ਲੈ ਜਾ, ਪਰ ਮੈਂ ਨਹੀਂ ਘੱਲਦੀ ਤਾਂ ਕਰਕੇ, ਕਿਉਂਕਿ ਉਹਨੇ ਦੁੱਧ ਜਦੋਂ ਲੈ ਕੇ ਆਉਣਾ ਤਾਂ ਨਾਲ ਦੁੱਧ ਵੀ ਭਾਰਾ ਹੁੰਦਾ ਵਾ, ਅਤੇ ਇਹਦਾ ਕੋਈ ਪਤਾ ਨਹੀਂ ਇਹਨੇ ਕਿਹੜੇ ਵੇਲੇ ਜਿੱਦ ਕਰ ਲੈਣੀ ਆ ਵੀ ਮੈਨੂੰ ਚੁੱਕੋ, ਮੈਂ ਤੁਰ ਕੇ ਨਹੀਂ ਜਾਣਾ। ਫਿਰ ਇਹਨੂੰ ਚੁੱਕ ਕੇ ਉਹ ਕਿੱਦਾਂ ਲਿਆਊਗੀ।
ਤਾਂ ਕਰਕੇ ਫਿਰ ਇਹਨੂੰ ਨਾਲ ਨਹੀਂ ਘੱਲੀਦਾ। ਤੇ ਇੱਥੇ ਰੋਂਦੀ ਸੀ, ਜਿੱਦ ਕਰਦੀ, ਭੁੜਕਦੀ ਪਈ ਸੀ। ਆਪੇ ਥੋੜ੍ਹਾ ਟਾਈਮ ਇਹਨੇ ਰੋਣਾ ਵਾ, ਰੋ ਕੇ ਹਟ ਜਾਣਾ ਵਾ। ਇਹ ਪੈਕਟ ਰਸਾਂ ਦਾ ਜਿਹੜਾ ਫੜਿਆ ਵਾ ਹੱਥ 'ਚ ਹੀ, ਤੇ ਹਜੇ ਉਹਦਾ ਮੂਡ ਨਹੀਂ ਬਣ ਬਣਦਿਆ ਖੋਲ੍ਹਣ ਦਾ, ਕੋਸ਼ਿਸ਼ ਕਰਨ ਦੀ ਵੈਸੇ ਦੰਦਾਂ ਨਾਲ। ਜਦੋਂ ਖੁੱਲ੍ਹ ਗਿਆ ਫਿਰ ਇਹਨੇ ਖਾਣ ਡਹਿ ਪੈਣਾ। ਇੱਧਰ ਆਪਾਂ ਹਵੇਲੀ ਵਾਲੀ ਸਾਈਡ ਆਏ ਆ, ਦੂਸਰੀ ਰਾਹ ਥਾਣੀ ਆਪਾਂ ਆਏ ਆ। ਉੱਦਾਂ ਜਿਹੜਾ ਘਰ ਥਾਣੀ ਹਵੇਲੀ ਨੂੰ ਰਾਹ ਰੱਖਿਆ, ਉੱਦਾਂ ਆਉਂਦੇ ਹੁੰਦੇ ਹੁੰਦੇ। ਇਹ ਦੂਸਰਾ ਰਾਹ ਵਾ ਜਿਹੜਾ ਪਈ ਪਈ ਨੂੰ ਆ। ਐਂਦੀ ਆਈ ਆ ਤੇ ਇੱਥੇ ਵੇਖ ਕੇ ਮਾਹੌਲ ਚਾਲ ਦੂਸਰੀ ਸਾਈਡ ਦਾ, ਤੇ ਹੁਣ ਫੇਰ ਘਰ ਨੂੰ ਤੁਰ ਪਈ ਆ। ਸਮਝ ਹੁਣ ਇਹਨੂੰ ਸਾਰੀ ਨੂੰ ਪਤਾ ਵਾ ਵੀ ਹੁਣ ਮੈਂ ਐਨੂੰ ਘਰ ਨੂੰ ਜਾਣਾ, ਤੇ ਆਪਣੇ ਆਪ ਹੀ ਘਰ ਨੂੰ ਤੁਰੀ ਜਾਂਦੀ ਆ, ਭੱਜੀ ਜਾਂਦੀ ਆ, ਮੋੜ ਵੀ ਮੁੜ ਜਾਂਦੀ ਆ। ਤੇ ਵੈਸੇ ਇੱਥੋਂ ਰਾਹ ਬਹੁਤ ਵਗਦਾ ਸਾਡਾ ਆਹ ਵਾਲਾ, ਹਜੇ ਇੱਥੇ ਹੁਣ ਕੋਈ ਨਹੀਂ, ਇਹਦਾ ਬੜਾ ਧਿਆਨ ਰੱਖਣਾ ਪੈਂਦਾ ਵਾ। ਇੱਕ ਹੁਣ ਝੋਨੇ ਦਾ ਸੀਜ਼ਨ ਚੱਲਣ ਦਿਆ, ਹੁਣ ਤੇ ਟਰੈਕਟਰ ਵਗੈਰਾ ਬਹੁਤ ਜ਼ਿਆਦਾ ਹੈ ਨਾ ਲੰਘਦੇ ਆ, ਕੋਈ ਆ ਗਿਆ, ਕੋਈ ਚਲੇ ਗਿਆ। ਉਸ ਤਰ੍ਹਾਂ ਜਿਹੜੇ ਝੋਨਾ ਲੈਣ ਆਉਂਦੇ, ਉਹਨਾਂ ਦੇ ਮੋਟਰਸਾਈਕਲ ਬਹੁਤ ਜ਼ਿਆਦਾ ਲੰਘਦੇ ਆ ਸਵੇਰ ਸਵੇਰ ਅਤੇ ਸ਼ਾਮ ਨੂੰ, ਅਤੇ ਇਹਦਾ ਬੜਾ ਧਿਆਨ ਰੱਖੀਦਾ ਵਾ ਫਿਰ, ਕਿਉਂਕਿ ਹਜੇ ਇਹਨੂੰ ਸਮਝ ਨਹੀਂ ਨਾ ਕੋਈ ਵੀ ਰਸਤੇ 'ਚ ਕੋਈ ਸਾਧਨ ਆਉਂਦਾ ਤੇ ਮੈਂ ਇੱਕ ਸਾਈਡ 'ਤੇ ਹੋ ਜਾਂਦੀ। ਜਦੋਂ ਥੋੜ੍ਹੀ ਹੋਰ ਸਿਆਣੀ ਹੋਊਗੀ, ਫਿਰ ਇਹਨੂੰ ਸਮਝ ਆਊਗੀ। ਹੁਣ ਘਰ ਨੂੰ ਤੁਰੀ ਜਾਂਦੀ ਆ। ਘਰੇ ਜਾ ਕੇ ਹੁਣ ਇਹਨੇ ਫੇਰ ਸਿੱਧਾ ਹਵੇਲੀ ਵਾਲੀ ਸਾਈਡ ਹੀ ਵੜਨਾ। ਇਹਨੂੰ ਪਤਾ ਵਾ ਨਾ ਪਾਪਾ ਹਲੇ ਉੱਧਰ ਡਏ ਆ ਕੰਮ ਧੰਦਾ ਕਰਨ, ਤੇ ਐ ਇਹਨੇ ਤੁਰੀ ਜਾਣਾ ਠੱਪ ਠੱਪ ਕਰਦੀ ਟਿੱਡੋ ਜੀ ਨੇ। ਇੱਥੇ ਪੱਖਾ ਲੱਗਾ ਸੀ ਨਾ, ਤੇ ਪੱਖੇ ਦਾ ਕਰਕੇ ਖਲੋ ਗਈ, ਡਰ ਗਈ ਕਿ ਮੈਂ ਕਿਤੇ ਪੱਖੇ 'ਚ ਨਾ ਵੱਜ ਜਾਂ, ਤਾਂ ਕਰਕੇ। ਤੇ ਇਹ ਹੁਣ ਫੇਰ ਹਵੇਲੀ ਵਾਲੀ ਸਾਈਡ ਵੜ ਚੱਲੀ ਆ। ਹੁਣ ਫੇਰ ਇਹਨੇ ਹਵੇਲੀ ਵਾਲੀ ਸਾਈਡ ਉਤਰ ਜਾਣਾ ਠਾਹ ਨੀਚੇ ਵੀ ਮੈਂ ਪਾਪਾ ਕੋਲ ਜਾਵਾਂ, ਪਰ ਉਹਨਾਂ ਨੇ ਪਾਣੀ ਪੂਣੀ ਢਾਹ ਲਿਆ ਵਾ ਤੇ ਉਹ ਘਰੇ ਆਉਣ ਦੀ ਤਿਆਰੀ ਡਏ ਆ ਕਰਨ ਹਵੇਲੀ 'ਚੋਂ। ਇਹ ਔਖੀ ਹੋ ਕੇ ਨੀਚੇ ਉਤਰੀ ਆ, ਪਰ ਇਹਨੂੰ ਫੇਰ ਦੁਬਾਰਾ ਹੁਣੇ ਚੜ੍ਹਨਾ ਪੈਣਾ, ਕਿਉਂਕਿ ਉਹ ਤੇ ਆ ਗਏ ਆ ਘਰੇ। ਇਹ ਹੁਣ ਮੇਰੇ ਵੱਲ ਵੇਂਹਦੀ ਆ ਵੀ ਮੈਂ ਚੜ੍ਹਾਂ ਤੇ ਨਾ ਚੜ੍ਹਾਂ। ਹੁਣ ਇਹਨੇ ਆ ਜਾਣਾ ਪਰ ਘਰੇ। ਤੇ ਇੱਥੋਂ ਗਿਆ ਭਾਈ ਡਿੱਗ, ਤੇ ਪਰ ਜਦੋਂ ਇਹ ਥੋੜ੍ਹੀ ਹੌਲੀ ਡਿੱਗੇ ਫਿਰ ਆਪਾਂ ਨਹੀਂ ਇਹਨੂੰ ਚੁੱਕਦੇ, ਵੀ ਆਪਣੇ ਆਪ ਉੱਠੂਗੀ, ਇਹਨੂੰ ਆਦਤ ਪਊਗੀ ਵੀ ਮੈਂ ਆਪੇ ਉੱਠਣਾ ਵਾ। ਉਸ ਤਰ੍ਹਾਂ ਨਹੀਂ ਤੇ ਬੱਚਾ ਉੱਥੇ ਹੀ ਗਿੱਝ ਜਾਂਦਾ। ਚਲੋ ਜੇ ਜ਼ਿਆਦਾ ਜ਼ੋਰ ਦੀ ਡਿੱਗੇ ਫਿਰ ਤੇ ਧਿਆਨ ਰੱਖਣਾ ਪੈਂਦਾ, ਫਿਰ ਤਾਂ ਫਟਾਫਟ ਚੁੱਕੀਦਾ ਬੱਚੇ ਨੂੰ। ਜੇ ਹੌਲੀ ਡਿੱਗੇ ਤੇ ਫਿਰ ਹੁੰਦਾ ਬੱਚੇ ਨੂੰ ਆਦਤ ਪਊ, ਮੈਂ ਡਿੱਗਾ ਵਾ ਤੇ ਮੈਂ ਉੱਠਣਾ ਵੀ ਆ। ਨਿਮਪ੍ਰੀਤ ਦੁੱਧ ਲੈ ਆਈ, ਹੁਣ ਲੱਗੀ ਆ ਨਹਾਉਣ, ਤੇ ਨਹਾ ਕੇ ਫਿਰ ਇਹਨੇ ਕਰਨਾ ਪਾਠ ਪੰਜ ਦਸ ਮਿੰਟ, ਜਿੰਨਾ ਵੀ ਚਿਰ ਇਹਦੀ ਇੱਛਾ ਹੋਵੇ ਕਰਦੀ ਹੁੰਦੀ ਆ। ਤੇ ਨਿਮਪ੍ਰੀਤ ਦੇ ਪਾਪਾ ਤੇ ਡੈ ਪਏ ਸੀ ਪਾਠ ਕਰਨ, ਤੇ ਸੀਰਤ ਇੱਥੇ ਪੂਰੀ ਡਈ ਆ ਮਸਤੀ ਕਰਨ ਇੱਕ ਮੰਜੇ ਤੋਂ ਦੂਜੇ ਮੰਜੇ ਤੇ ਜਾ ਕੇ। ਸੀਰਤ ਨੂੰ ਵੀ ਵੈਸੇ ਹਾਲੇ ਨਹਾਉਣਾ, ਇਹਦੇ ਕੱਪੜੇ ਚੇਂਜ ਕਰਨੇ। ਰਾਤ ਨੂੰ ਇਹਨੂੰ ਵੀ ਇੱਕ ਵਾਰੀ ਨਵਾ ਦਈਦਾ ਵਾ, ਫਿਰ ਇਹਨੂੰ ਨਾਈਟ ਸੂਟ ਪਾ ਦਈਦਾ।
ਹਾਲੇ ਇਹ ਇਹ ਇੰਜੋਏ ਕਰਦੀ ਪਈ ਸੀ। ਇਸ ਤੋਂ ਬਾਅਦ ਰਾਤ ਦਾ ਟਾਈਮ ਹੋ ਗਿਆ। ਹੁਣ ਇੱਥੇ ਰੋਟੀ ਪਾਣੀ ਦਾ ਆਪਣਾ ਸਾਰਾ ਹੋ ਗਿਆ, ਫ੍ਰੀ ਹੋ ਗਏ ਆਪਾਂ। ਬੱਚੇ ਗਏ ਆ ਦੋਵੇਂ ਜਾਣੇ ਸੌਂ, ਦਾਦਾ ਜੀ ਵੀ ਇਹਨਾਂ ਦੇ ਸੌਂ ਗਏ ਆ ਤੇ ਇੱਧਰ ਸਰਦਾਰ ਜੀ ਵੀ ਸੌਣ ਦੀ ਤਿਆਰੀ ਡਏ ਆ ਕਰਨ। ਇਹ ਇਹਨਾਂ ਨੇ ਮਤਲਬ ਆਖਣ ਦੇ ਸੀ ਵੀ ਮੈਂ ਅੱਜ ਜੇ ਮੈਨੂੰ ਠੰਡ ਲੱਗੀ ਤੇ ਬਾਹਰ ਮੌਸਮ ਬੜਾ ਠੰਡਾ ਤੇ ਮੈਂ ਲੋਬੀ 'ਚ ਜਾ ਕੇ ਸੌਣਾ ਵਾ।
ਲੋਈ ਠੀਕ ਹੈ ਨਾ? ਤੇ ਨਹੀਂ।
ਬਿਸਤਰਾ ਇਹਨਾਂ ਨੇ ਨਹੀਂ ਵਿਛਾਇਆ ਕਿਉਂਕਿ ਆਂਦੇ ਸੀ ਮੈਂ ਮੌਸਮ ਬੜਾ ਠੰਡਾ ਵਾ ਤੇ ਮੈਂ ਮੈਂ ਅੰਦਰ ਚੱਲ ਜਾਣਾ ਵਾ ਛੇਤੀ, ਤਾਂ ਕਰਕੇ। ਤੇ ਪਰ ਅਸੀਂ ਤੇ ਮੁੜ ਕੇ ਬਾਰ-ਬਾਰ ਨਹੀਂ ਉੱਠਦੇ ਹੁੰਦੇ, ਅਸੀਂ ਤੇ ਆਪਣੇ ਬਿਸਤਰੇ ਵਿਛਾ ਕੇ ਪਏ ਹਾਂ ਕਿਉਂਕਿ ਸਾਡੇ ਤੋਂ ਮਤਲਬ ਬਾਰ-ਬਾਰ ਨਹੀਂ ਉੱਠਿਆ ਜਾਂਦਾ। ਤੇ ਇਹਨਾਂ ਦੀ ਥੋੜ੍ਹੀ ਆਦਤ ਆ ਇਹ, ਜੇ ਇਹਨਾਂ ਨੂੰ ਲੱਗੇ ਵੀ ਮੈਂ ਮੈਨੂੰ ਠੰਡ ਲੱਗਦੀ ਜਾਂ ਮਾਹੌਲ ਚਾਲ ਜਿਹਾ ਬਾਹਰ ਦਾ ਸਹੀ ਨਾ ਲੱਗੇ, ਫਿਰ ਇਹ ਅੰਦਰ ਚਲੇ ਜਾਂਦੇ ਹੁੰਦੇ ਆ। ਕਿਉਂਕਿ ਅੱਜ ਬਹੁਤ ਠੰਡੀ ਠੰਡੀ ਹਵਾ ਵਗਣ ਦੀ ਸੀ ਅੱਜ ਤੇ ਐਂ ਜਿੱਦਾਂ ਰੱਬ ਨੇ ਏਸੀ ਲਾਇਆ ਹੁੰਦਾ। ਅੱਜ ਏਸੀ ਥੱਲੇ ਜ਼ਰੂਰਤ ਹੀ ਨਹੀਂ ਕੋਈ ਪੈਣ ਦੀ, ਤਾਂ ਕਰਕੇ ਅਸੀਂ ਵੀ ਅੱਜ ਬਾਹਰ ਪਏ, ਏਸੀ ਥੱਲੇ ਨਹੀਂ ਪਏ, ਕਿਉਂਕਿ ਆਪਾਂ ਨੂੰ ਜ਼ਿਆਦਾਤਰ ਬਾਹਰ ਹੀ ਪੈਣਾ ਚਾਹੀਦਾ, ਬਾਹਰ ਦੀ ਹਵਾ ਲੈਣੀ ਚਾਹੀਦੀ। ਚਲੋ ਏਸੀ ਥੱਲੇ ਵੀ ਆਪਾਂ ਨੂੰ ਮਜਬੂਰੀ ਨੂੰ ਪੈਣਾ ਪੈਂਦਾ ਗਰਮੀ ਦਾ ਕਰਕੇ। ਤੇ ਚਲੋ ਜਿੱਦਣ ਬਾਹਰ ਰੱਬ ਨੇ ਏਸੀ ਲਾਇਆ ਹੋਵੇ, ਉਦਣ ਕੋਸ਼ਿਸ਼ ਕਰਿਆ ਕਰੋ ਬਾਹਰ ਪੈਣ ਦੀ, ਨੈਚੁਰਲ ਹਵਾ ਦੀ। ਇਹ ਆਪਣੀ ਸਿਹਤ ਲਈ ਬਹੁਤ ਵਧੀਆ ਹੁੰਦੀ ਆ। ਤੇ ਅੱਜ ਦੇ ਵਲੌਗ 'ਚ ਇੰਨਾ ਹੀ, ਮਿਲਦੇ ਆਪਾਂ ਨੈਕਸਟ ਵਲੌਗ 'ਚ। ਓਕੇ ਜੀ, thank you.